ਪੰਜਾਬ ਦੇ ਮੌਸਮ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਅਠਾਈ ਫਰਵਰੀ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਉਮੀਦ ਸੀਗੀ ਮੌਸਮ ਉਸੇ ਤਰ੍ਹਾਂ ਦਾ ਹੀ ਰਿਹਾ। ਤਕਰੀਬਨ ਰਾਤ ਵੇਲੇ ਤੋਂ ਹੀ ਪੰਜਾਬ ਦੇ ਸਾਰੇ ਹੀ ਇਲਾਕਿਆਂ ਦੇ ਵਿੱਚ ਮੀਂਹ ਪਿਆ ਤੇ ਇਹ ਦਿਨ ਚੜ੍ਹਦੇ ਅੱਜ ਸਵੇਰ ਨੂੰ ਸਾਰਾ ਦਿਨ ਝੜੀਨੁਮਾ ਮੀਂਹ ਵੱਖ-ਵੱਖ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਪੈਂਦਾ ਰਿਹਾ। ਕੁਝ ਕੁ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਕਿਤੇ ਵਧੀਆ ਮੀਂਹ ਵੀ ਪਿਆ। ਜਿਵੇਂ ਉਮੀਦ ਸੀਗੀ ਕਿ ਵੱਡੇ ਪੱਧਰ 'ਤੇ ਗੜੇਮਾਰੀ ਹੋ ਸਕਦੀ ਹੈ, ਪਰ ਉਸ ਤੋਂ ਅਜੇ ਤੱਕ ਬਚਾਅ ਹੀ ਰਿਹਾ ਹੈ। ਹੁਣ ਇਹ ਸਿਸਟਮ ਅੱਜ ਤਕਰੀਬਨ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਰਾਤ ਵੇਲੇ ਤੋਂ ਪਾਰ ਲੰਘ ਜਾਵੇਗਾ, ਪਰ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਇਹ ਐਕਟਿਵ ਰਹੇਗਾ ਤੇ ਉਹਨਾਂ ਖੇਤਰਾਂ ਦੇ ਵਿੱਚ ਰਾਤ ਵੇਲੇ ਵੀ ਕਿਤੇ ਕਿਤੇ ਮੀਂਹ ਪੈਣ ਦੀ ਸੰਭਾਵਨਾ ਬਣ ਸਕਦੀ ਹੈ। ਖਾਸ ਕਰਕੇ ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਚੰਡੀਗੜ੍ਹ, ਮੋਹਾਲੀ, ਰੋਪੜ, ਅਨੰਦਪੁਰ ਸਾਹਿਬ ਦੇ ਇਲਾਕੇ, ਫਤਿਹਗੜ੍ਹ ਸਾਹਿਬ, ਪਟਿਆਲਾ, ਮਲੇਰਕੋਟਲਾ, ਗੁਰ ਇਹ ਆਪਣਾ ਲੁਧਿਆਣੇ ਦੇ ਇਲਾਕਿਆਂ ਦੇ ਵਿੱਚ ਸ਼ਾਮ ਵੇਲੇ ਤੱਕ ਜਾਂ ਰਾਤ ਵੇਲੇ ਤੱਕ ਇਹ ਸਿਸਟਮ ਐਕਟੀਵੇਟ ਰਹੇਗਾ ਤੇ ਉਹਨਾਂ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ। ਪਹਾੜਾਂ ਦੇ ਵਿੱਚ ਜਿਵੇਂ ਦੱਸਿਆ ਸੀਗਾ ਵੱਡੇ ਪੱਧਰ 'ਤੇ ਮੀਂਹ ਪਿਆ ਹੈ, ਬਰਫ਼ਬਾਰੀ ਵੀ ਹੋਈ ਹੈ ਤੇ ਲੈਂਡਸਲਾਈਡ ਦੀਆਂ ਘਟਨਾਵਾਂ ਵੀ ਆਮ ਦੇਖੀਆਂ ਗਈਆਂ ਹਨ। ਇਹ ਸਿਸਟਮ ਉੱਥੇ ਕੱਲ੍ਹ ਨੂੰ ਵੀ ਐਕਟਿਵ ਰਹੇਗਾ ਤੇ ਉਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਕੱਲ੍ਹ ਨੂੰ ਵੀ ਬਣੀ ਹੋਈ ਹੈ। ਪੰਜਾਬ ਦੇ ਵਿੱਚ ਇਹ ਸਿਸਟਮ ਕੱਲ੍ਹ ਤੋਂ ਸਮਾਪਤ ਹੋ ਜਾਵੇਗਾ ਤੇ ਮੌਸਮ ਸਾਫ਼ ਹੋਵੇਗਾ ਅਗਲੇ ਦੋ ਦਿਨ। ਉਸ ਤੋਂ ਬਾਅਦ ਤਿੰਨ ਅਤੇ ਚਾਰ ਤਰੀਕ ਨੂੰ ਫਿਰ ਟੁੱਟਵੇਂ ਤੌਰ 'ਤੇ ਮੀਂਹ ਦੀ ਸੰਭਾਵਨਾ ਰਹੇਗੀ।